ਜਿਸ ਔਰਤ ਦੀ ਆਹ ਚੀਜ਼ ਗਵਾਚ ਜਾਵੇ, ਉਹ ਕਦੀ ਵੀ اک ਚੰਗੀ ਔਲਾਦ ਨੂੰ ਜਨਮ ਨਹੀਂ ਦੇਵੇਗੀ। ਉਹਦੀ ਔਲਾਦ ਹਮੇਸ਼ਾ ਮਾੜੀ ਨਿਕਲੇਗੀ, ਕੁਰਾਹੇ ਪਈ ਨਿਕਲੂਗੀ, ਖਾਨਦਾਨ ਨੂੰ ਬੇਇੱਜ਼ਤ ਕਰਾਵੇਗੀ। ਕਹਿਣ ਤੋਂ ਭਾਵ ਕਿ ਉਹ ਖਾਨਦਾਨ ਦੀ ਬਰਬਾਦੀ ਦਾ ਕਾਰਨ ਬਣੇਗੀ, ਜਿਸ ਔਰਤ ਦੀ ਇਹ ਚੀਜ਼ ਗਵਾਚ ਜਾਵੇ। ਕਿਉਂਕਿ ਜਿਹੜਾ ਵੀ ਧੀ ਪੁੱਤ ਪੈਦਾ ਹੁੰਦਾ, ਉਹਦੇ ਵਿੱਚ ਔਰਤ ਦਾ ਬਹੁਤ ਵੱਡਾ ਰੋਲ ਆ। ਔਰਤ ਦੇ ਪੇਟ ਦੇ ਵਿੱਚ ਹੀ ਲਗਭਗ 9-10 ਮਹੀਨੇ ਬੱਚਾ ਰਹਿੰਦਾ ਤੇ ਉਹ ਔਰਤ ਆਪਣੇ ਬੱਚੇ ਨਾਲ ਗੱਲਾਂ ਵੀ ਕਰਦੀ ਆ, ਉਹਨੂੰ ਖੁਰਾਕ ਵੀ ਦਿੰਦੀ ਆ, ਜੋ ਖਾਂਦੀ ਪੀਂਦੀ ਉਹ ਬੱਚੇ ਨੂੰ ਵੀ ਦਿੰਦੀ। ਲੇਕਿਨ ਜੇ ਉਹ ਔਰਤ ਦੇ ਕੋਲੋਂ ਚੀਜ਼ ਹੀ ਨਾ ਹੋਵੇ, ਉਹਦੀ ਗਵਾਚ ਗਈ ਹੋਵੇ, ਤਾਂ ਉਹਦਾ ਬੱਚਾ ਜਿਹੜਾ ਆ, ਉਹ ਐਡਾ ਵਧੀਆ ਸਾਬਤ ਨਹੀਂ ਹੋਵੇਗਾ, ਉਹ ਦਲੇਰ ਨਹੀਂ ਹੋਵੇਗਾ, ਕਮਜ਼ੋਰ ਹੋਵੇਗਾ, ਡਰਪੋਕ ਹੋਵੇਗਾ ਅਤੇ ਚੰਗੇ ਕਿਰਦਾਰ ਦਾ ਨਹੀਂ ਹੋਵੇਗਾ। ਉਹ ਵੱਡਾ ਵੀ ਹੋ ਜਾਏਗਾ ਤਾਂ ਉਹਦੇ ਖੂਨ ਦੇ ਵਿੱਚੋਂ ਜੇਹੜੀ ਸਮੈਲ ਹੋਏਗੀ ਨਾ, ਉਹ ਬੜੀ ਘਟੀਆ ਹੋਵੇਗੀ। ਕਹਿਣ ਤੋਂ ਭਾਵ ਕਿ ਉਹ ਇੱਕ ਚੰਗੇ ਕਿਰਦਾਰ ਦਾ ਮਾਲਕ ਨਹੀਂ ਬਣ ਸਕਦਾ। ਕਈ ਵਾਰਾਂ ਕੀ ਕਰਦੀਆਂ ਨੇ ਸਰਕਾਰਾਂ ਕਿ ਜਿਹੜੀਆਂ ਔਰਤਾਂ ਨੇ, ਉਹਨਾਂ ਦਾ ਕਿਰਦਾਰ ਖਤਮ ਕਰਨ ਦੇ ਲਈ ਉਹਨਾਂ ਨੂੰ ਕੁਰਾਹੇ ਪਾ ਦਿੰਦੀਆਂ ਨੇ, ਜਿਵੇਂ ਅੱਜ ਕੁਝ ਔਰਤਾਂ ਪੈ ਚੁੱਕੀਆਂ ਨੇ। ਜਿਵੇਂ ਜੇ ਕੋਈ ਔਰਤ ਸ਼ਰਾਬ ਪੀਂਦੀ ਆ, ਕੋਈ ਔਰਤ ਅਸ਼ਲੀਲ ਵੀਡੀਓ ਬਣਾਉਂਦੀ ਆ, ਕੋਈ ਔਰਤ ਮਤਲਬ ਨੰਗੇਜਪਨ ਨੂੰ ਤਰਜੀਹ ਦਿੰਦੀ ਆ, ਜੇ ਕੋਈ ਔਰਤ ਭੰਗੜਾ ਪਾਉਂਦੀ ਆ, ਜਾਂ ਕੋਈ ਔਰਤ ਬਹੁਤ ਹੀ ਹੋਰ ਸੁਭਾਅ ਦੀ ਆ, ਤੇ ਸਮਝ ਲਓ ਕਿ ਜਿਹੜੀ ਉਹਦੇ ਘਰ ਔਲਾਦ ਪੈਦਾ ਹੋਵੇਗੀ ਨਾ, ਉਹ ਇੱਕ ਚੰਗੇ ਕਿਰਦਾਰ ਦੀ ਕਦੀ ਵੀ ਸਾਬਤ ਨਹੀਂ ਹੋ ਸਕਦੀ। ਹੋ ਸਕਦਾ ਉਹ ਸੋਹਣੀ ਔਲਾਦ ਹੋਵੇ, ਚਿਹਰਾ ਉਹਦਾ ਮੋਹਰਾ ਸੋਹਣਾ ਹੋਵੇ, ਲੇਕਿਨ ਕਿਰਦਾਰ ਜਿਹੜਾ ਵਾ, ਉਹ ਮਾਂ ਦੇ ਦੁੱਧ ਤੋਂ ਪੈਦਾ ਹੋਣਾ ਹੁੰਦਾ। ਅੱਜ ਬਹੁਤ ਸਾਰੀਆਂ ਮਾਵਾਂ ਜਿਹੜੀਆਂ ਨੇ, ਜਦੋਂ ਸਾਡਾ ਕਿਰਦਾਰ ਹੀ ਮੁੱਕ ਗਿਆ, ਜਦੋਂ ਸਾਡਾ ਮਤਲਬ ਅੰਦਰ ਦੀ ਸ਼ਕਤੀ ਮੁੱਕ ਗਈ, ਤਾਂ ਫਿਰ ਸਾਡੇ ਬੱਚੇ ਕਿੱਥੋਂ ਦਲੇਰ ਪੈਦਾ ਹੋਣਗੇ, ਕਿੱਥੋਂ ਸਾਡੇ ਬੱਚੇ ਯੋਧੇ ਪੈਦਾ ਹੋਣਗੇ? ਸਰਕਾਰਾਂ ਕੀ ਕਰਦੀਆਂ ਨੇ ਕਿ ਕਈਆਂ ਔਰਤਾਂ ਨੂੰ, ਕਿਸੇ ਕੌਮ ਦੀਆਂ ਔਰਤਾਂ ਨੂੰ ਕੁਰਾਹੇ ਪਾਉਣ ਦੇ ਲਈ ਆਪਣੇ ਕਈ ਤਰ੍ਹਾਂ ਦੇ ਸਾਧਨ ਵਰਤ ਕੇ, ਕਈ ਤਰ੍ਹਾਂ ਦੇ ਹੀਲੇ ਵਰਤ ਕੇ ਉਹਨਾਂ ਨੂੰ ਪੁੱਠੇ ਪਾਸੇ ਲਾਉਂਦੀਆਂ ਨੇ। ਕਿਉਂਕਿ ਜਦੋਂ ਔਰਤ ਦਾ ਹੀ ਕਿਰਦਾਰ ਖਤਮ ਹੋ ਗਿਆ ਤੇ ਆਉਣ ਵਾਲੀਆਂ ਔਲਾਦਾਂ ਦਾ ਵੀ ਕਿਰਦਾਰ ਖਤਮ ਹੋ ਜਾਣਾ, ਫਿਊਚਰ ਖਤਮ ਹੋ ਜਾਣਾ। ਇੱਕ ਦਲੇਰ ਮਾਂ, ਇੱਕ ਸੂਝਵਾਨ ਮਾਂ ਇੱਕ ਦਲੇਰ ਪੁੱਤ ਨੂੰ ਤੇ ਸੂਝਵਾਨ ਪੁੱਤ ਨੂੰ, ਧੀ ਨੂੰ ਜਨਮ ਦੇ ਸਕਦੀ ਆ। ਇੱਕ ਗਲਤ ਰਾਹ ਤੇ ਪਈ ਔਰਤ ਕਦੀ ਵੀ ਇੱਕ ਚੰਗੇ ਪੁੱਤ ਨੂੰ, ਚੰਗੀ ਧੀ ਨੂੰ ਜਨਮ ਨਹੀਂ ਦੇ ਸਕਦੀ। ਇਹ ਤੁਹਾਡੇ ਵਰਗੇ ਸੂਝਵਾਨ ਚੰਗੀ ਤਰ੍ਹਾਂ ਜਾਣਦੇ ਨੇ। ਪਹਿਲਾਂ ਜਦੋਂ ਲੋਕ ਰਿਸ਼ਤਾ ਕਰਦੇ ਹੁੰਦੇ ਸੀ ਜਾਂ ਜਦੋਂ ਲੋਕ ਰਿਸ਼ਤਾ ਲੈਂਦੇ ਸੀ ਨਾ, ਉਹ ਤਿੰਨ ਚੀਜ਼ਾਂ ਜ਼ਰੂਰ ਚੈੱਕ ਕਰਦੇ ਹੁੰਦੇ ਸੀ: ਨਾਨੀ ਕਿਵੇਂ ਦੀ ਸੀ, ਦਾਦੀ ਕਿਵੇਂ ਦੀ ਸੀ, ਮਾਂ ਕਿਵੇਂ ਦੀ ਸੀ। ਇਹ ਤਿੰਨ ਚੀਜ਼ਾਂ ਤੋਂ ਬਾਅਦ ਕਿਸੇ ਧੀ ਦਾ ਰਿਸ਼ਤਾ ਆਮ ਤੌਰ ਤੇ ਪਹਿਲਾਂ ਲੋਕ ਲੈਂਦੇ ਸੀ। ਅੱਜ ਵੀ ਲੈਂਦੇ ਨੇ ਕਈ ਲੋਕ ਜਿਹੜੇ ਨੇ, ਉਹ ਇਹ ਤਿੰਨ ਚੀਜ਼ਾਂ ਚੈੱਕ ਕਰਨਗੇ ਕਿ ਇਹਦੀ ਮਾਂ ਕਿੱਦਾਂ ਦੀ ਤੇ ਇਹਦੀ ਦਾਦੀ ਕਿੱਦਾਂ ਦੀ, ਨਾਨੀ ਕਿੱਦਾਂ ਦੀ, ਤਾਂ ਕਿ ਉਹਦੀ ਇਹ ਚੀਜ਼ਾਂ ਬਹੁਤ ਜ਼ਿਆਦਾ ਅਹਿਮੀਅਤ ਰੱਖਦੀਆਂ ਸਨ। ਅੱਜ ਅਸੀਂ ਇਹਨਾਂ ਗੱਲਾਂ ਤੋਂ ਦੂਰ ਹੋ ਗਏ। ਅੱਜ ਮਾਵਾਂ ਜਿਹੜੀਆਂ ਨੇ, ਆਪਣੇ ਬੱਚਿਆਂ ਨੂੰ ਦੁੱਧ ਪਿਆਉਣ ਦੀ ਜਗ੍ਹਾ ਤੇ ਜਿਹੜੇ ਮਾਰਕੀਟ ਤੋਂ ਪ੍ਰੋਡਕਟ ਮਿਲਦੇ ਨੇ, ਉਹ ਹੀ ਪਿਆ ਦਿੰਦੀਆਂ ਨੇ, ਆਪਣਾ ਦੁੱਧ ਨਹੀਂ ਪਿਆਉਂਦੀਆਂ। ਜੇ ਇੱਕ ਦਲੇਰ ਮਾਂ ਆਪਣੇ ਬੱਚੇ ਨੂੰ ਦੁੱਧ ਪਿਆਵੇਗੀ ਤਾਂ ਬੱਚਾ ਵੀ ਦਲੇਰ ਪੈਦਾ ਹੋਵੇਗਾ, ਤੇ ਜੇ ਬੱਚਾ من لو کہ ہور ای کہ ددھ پیندا رہوے گا تے اوہ بچے دیاں عادتاں وی اوداں دیاں ہون گیاں۔ ایہہ ہر اک ماں نوں سمجھ لینی چاہیدی گل۔ اسیں کسے ماں تے، کسے عورت تے طعنہ نہیں کس رہے یا کسے عورت نوں غلط نہیں کہہ رہے۔ ایہہ اک کردار اے میڈیکل لائن دے مطابق۔ میں سمجھدا کہ ہریک عورت نوں ایہدے بارے سوچنا چاہیدا، جے اوہ چاہندی آ کہ اوہدا پتر چنگا ہووے، کیونکہ بہت ساریاں عورتاں ہی چنگیاں نیں، اچے کردار دیاں نیں، اوہ اپنے بچیاں نوں اک چنگا کردار دیندیاں نیں۔ اوہناں دے بچے کدی کراہے نہیں پیندے، برے کم نہیں کردے، بے عزتی نہیں کراؤندے۔ اوہ ہمیشہ اپنے خاندان نوں ترجیح دیندے نیں، اپنے ماپیاں دا سر اچا کردے نیں۔ لیکن جیہڑی عورت، کیونکہ کوئی وی ساڈے سماج چ اپنے آپ نوں غلط نہیں کہنا چاہندا، کوئی وی نہیں کہندا کہ میں ماڑا آں، لیکن جدوں سماں جیہڑا ہوندا نا، سماں دس دیندا کہ کوئی عورت کداں دی اے، کوئی مرد کداں دا۔ تسیں عام ویکھیا ہونا، کئی عورتاں اپنے دھیاں پتاں نوں مار دیندیاں نیں، کئی عورتاں دے بچے ہوندے نیں، اوہ چھڈ کے بھج جاندیاں نیں، کئی عورتاں اپنے پتی نوں مار دیندیاں نیں، کئی عورتاں اپنے پورے دے پورے پروار نوں مار دیندیاں نیں۔ ہوندیاں تاں اوہ وی عورتاں نیں۔ کئی عورتاں اجیہیاں ہوندیاں نیں، اوہ ساری عمر اپنے بچیاں لئی، اپنے پتی لئی، پروار لئی، دھیاں پتراں لئی اپنی زندگی قربان کر دیندیاں نیں۔ نہ اوہ چنگا کھاندیاں نیں، نہ پیندیاں نیں، فیر وی اوہ رب سوہنے دا شکرانہ کردیاں کہ شکر اے۔ اوہناں لوکاں نوں خاندانی عورتاں کہیا جاندا۔ تے جیہڑیاں عورتاں کدی ایتھے تے کدی اوتھے، میں ایہہ نہیں کہندا کہ ساریاں عورتاں دی غلطی ہووے گی، ہے نا، پر جیہڑا گل کردار دی آؤندی آ، جتھے گل کریکٹر دی آؤندی آ، اوتھے ایہہ گلاں بہت کاؤنٹ کردیاں نیں۔ پچھلے سمیاں دے وچ ہریک پروار دے وچ جیہڑیاں عورتاں سن، زیادہ تر اچے کردار دیاں سن۔ کوئی نشہ نہیں کرنا، کوئی اشلیلتا نہیں پھیلاؤنی، کجھ اجیہا کم نہیں کرنا جیہدے نال سر نیواں ہوندا ہووے، تے اوہناں دی اولاد وی تے کنی سوہنی نکلدی سی، ایہہ تسیں سب جاندے ہو۔ اوہناں چنگیاں لوکاں دی بدولت ہی اج آپاں ایتھوں تک سارے پہنچے ہوئے آں۔ میں آس کردا کہ ساڈیاں اوہ ماواں، بھیناں، دھیاں ضرور خیال رکھن کہ جس عورت نے اپنا کردار ختم کر لیا نا، اوہدے خون چوں کردار ختم ہو گیا، تے اوہدا کردار جیہڑا آ، اوہدے بچے چ ضرور جاوے گا، اوہدا بچہ گھٹیا ثابت ہووے گا۔ گل رنگ روپ دی نہیں ہے کہ گل کردار دی آ۔ تے کردار ہمیشہ منکھ دی سوچ چوں اپجدے نیں۔ سانوں اپنیاں سوچاں نوں اینا نیواں نہیں کرنا چاہیدا، اینا چھوٹا نہیں کرنا چاہیدا، نہیں تاں سزاواں ਸਾਨੂੰ بھگتنیاں ہی پین گیاں۔ فیر دوشی آپاں خود ہوواں گے۔ فیر لوک کہہ دیندے نیں کہ ایہدی ماں نہیں چنگی، ایہدی ماں دا کردار نہیں سی چنگا، ایہدی اولاد ماڑی نکلی۔ کیونکہ اولاد وی آپاں ہی پیدا کرنی ہوندی آ، رب سوہنے نے سانوں دینی ہوندی آ، پالنا پوشنا وی آپاں ہی ہوندا آ، تے فیر آپاں کسے نوں کیویں دوش دے سکدے آں؟ دوش وی ساڈے ددھ چ ہو سکدا، ساڈے خون چ ہو سکدا، ਸਾਡੀ سوچ چ ہو سکدا۔ آؤ آپاں سارے ایہناں گلاں ول ضرور دھیان دئیے۔ ایسے مقصد لئی ایہہ آپاں چینل بنایا ਤਾਂ ਕਿ ਸਾਡੀਆਂ ਜਿਹੜੀਆਂ ਲੋਕ ਨੇ, ਉਹਨਾਂ ਦੇ ਕਿਰਦਾਰ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ, ਨਵੀਂ ਪੀੜ੍ਹੀ ਨੂੰ ਕਿਵੇਂ ਉੱਚਾ ਰੱਖ ਸਕਦੇ ਹਾਂ, ਕਿਵੇਂ ਸਾਡੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣ ਸਕਦੀ। ਮੈਂ ਆਸ ਕਰਦਾ ਮੇਰੇ ਭੈਣ ਭਰਾ ਮੇਰੀ ਇਸ ਵਿਚਾਰਧਾਰਾ ਨੂੰ ਸਮਝਦੇ ਹੋਇਆਂ ਜੇ ਕਿਸੇ ਦੇ ਪੈਰ ਗਲਤ ਰਾਹ ਤੇ ਪੈਣ ਦੀ ਕੋਸ਼ਿਸ਼ ਕਰ ਰਹੇ ਹੋਣ ਤੇ ਜ਼ਰੂਰ ਵਾਪਸ ਕਰ ਲੈਣ, ਕਿਉਂਕਿ ਇਹ ਰਾਹ ਚੰਗੇ ਨਹੀਂ। ਬੁਰੇ ਰਾਹ ਬੁਰੀਆਂ ਚੀਜ਼ਾਂ ਨੂੰ ਜਨਮ ਦੇਣਗੇ। ਨਾ ਕਦੀ ਆਪਾਂ ਸਾਰੀ ਉਮਰ ਜਵਾਨ ਰਹਿਣਾ ਆ, ਬੁਢਾਪਾ ਸਾਨੂੰ ਵੀ ਆਉਣਾ ਆ ਤੇ ਸਾਨੂੰ ਫਿਰ ਪਤਾ ਉਦੋਂ ਲੱਗਣਾ ਜਿਹੜੇ ਅਸੀਂ ਜੋ ਬੀਜਿਆ ਉਹ ਸਾਨੂੰ ਵੱਢਣਾ ਪਿਆ ਜਦੋਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।